ਜਿਹਨੂੰ ਕਹੀਏ ਉਹੀ ਦੇਖਦੇ ਆ। ਇਹ ਕੀ ਸਿਸਟਮ ਹੈ, ਲਾਉਣ ਦੀ ਕਿਵੇਂ ਸੋਚੀ?
ਇਹ ਯੈਲੋ ਡਰੈਗਨ ਹੈ ਜੀ ਇਹ।
ਜੀ ਬਾਈ।
ਹਾਂ, ਤੇ ਇਹਦਾ ਸਾਈਜ਼ ਵੀ ਬਹੁਤ ਸੋਹਣਾ ਹੁੰਦਾ। ਤੇ ਜਿਹੜਾ ਹੁਣ ਮੇਰੇ ਹੱਥ 'ਚ ਤੁਸੀਂ ਦੇਖ ਰਹੇ ਹੋ, ਦੇਖੋ ਫਰੂਟ ਦਾ ਸਾਈਜ਼ ਇਹਦਾ।
ਹਾਂਜੀ, ਆਹ ਸਾਈਜ਼ ਬਹੁਤ ਵਧੀਆ ਸਾਈਜ਼ ਹੈ ਨਾ।
ਇਹ ਘੱਟੋ ਘੱਟ ਇਹ 800-900 ਗ੍ਰਾਮ ਜਾਂ 1 kg ਦੇ ਵਿੱਚ ਹੋਊਗਾ ਇਹਦਾ weight।
ਅੱਛਾ, ਇਹਦਾ ਇੰਨਾ weight ਆ?
ਹਾਂਜੀ ਹਾਂ, ਇਹਦਾ ਇੰਨਾ weight ਹੈ।
ਓਕੇ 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 ਓਕੇ, 1 kg ਦੇ ਵਿੱਚ ਵਿੱਚ ਇਹਦਾ weight ਹੋ ਜਾਂਦਾ 800 ਗ੍ਰਾਮ ਤੋਂ ਲੈ ਕੇ ਨਾ।
ਹਾਂਜੀ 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 ਹਾਂਜੀ।
ਤੇ ਇਹ ਓਕੇ, ਇਹਦਾ ਮੰਨ ਕੇ ਚੱਲੋ ਕੀ ਸੀਜ਼ਨ ਹੁੰਦਾ ਇਹਦਾ?
ਇਹਦਾ ਸੀਜ਼ਨ ਹੁੰਦਾ, ਇਹ ਇਸ ਸਾਲ ਸ਼ੁਰੂ ਹੋ ਗਏ ਸੀਗੇ ਜੁਲਾਈ 'ਚ ਤੇ ਇਹ ਲਾਸਟ ਫਰੂਟਿੰਗ ਚੱਲਦੀ ਹੈ ਇਹਦੀ ਸਾਰੇ ਦੀ।
ਜੀ। ਓਕੇ ਓਕੇ ਓਕੇ। ਤੇ ਇਹ ਦਿਮਾਗ 'ਚ ਆਈਡੀਆ ਕਿੱਥੋਂ ਆਇਆ ਵੀ ਇਹ ਮੈਂ ਕਹਿੰਦਾ ਕਾਫੀ ਏਰੀਆ ਦੇ ਵਿੱਚ ਤੁਸੀਂ ਲਾਇਆ ਹੋਇਆ ਨਾ ਇਹ?
ਹਾਂ ਹਾਂ, ਇਹ ਆਪਾਂ ਨੂੰ ਇਹ ਦੂਜੀ ਫਰੂਟਿੰਗ ਆਪਣੀ ਇਸ ਸਾਲ ਦੀ ਇਹ।
ਅੱਛਾ, ਦੂਜੀ ਫਰੂਟਿੰਗ ਆ,
ਤੇ ਹਾਂ, ਬਹੁਤ ਵਧੀਆ ਫਰੂਟਿੰਗ ਰਹੀ ਆਪਣੀ ਇਸ ਸਾਲ ਇਹ ਸਾਰੀ।
ਠੀਕ ਆ। ਨਹੀਂ, ਇਹ ਬਈ ਜਦੋਂ ਦੇ ਲਾਇਆ ਉਦੋਂ ਦੀ ਦੂਜੀ ਫਰੂਟਿੰਗ ਆ ਕਿ ਇਸ ਸਾਲ ਦੀ?
ਹਾਂ, ਨਹੀਂ ਇਸ ਸਾਲ ਦੀ ਨਹੀਂ, ਜਦੋਂ ਲਾਇਆ ਸੀਗਾ ਪਿਛਲੇ ਸਾਲ ਫਰੂਟਿੰਗ ਆਈ ਸੀ ਤੇ ਇਸ ਸਾਲ।
ਹਾਂ, ਪਿਛਲੇ ਸਾਲ ਤੁਸੀਂ ਲਾਇਆ ਸੀਗਾ, ਇਸ ਸਾਲ ਇਹ ਦੂਜੀ ਫਰੂਟਿੰਗ ਆ ਗਈ ਹੈ ਨਾ।
ਹੂੰ ਹੂੰ ਹੂੰ। ਹਾਂਜੀ ਹਾਂ,
ਤੇ ਫਰੂਟਿੰਗ ਵਧੀਆ ਯਾਰ ਕੀ ਇਹਦੀ?
ਬਹੁਤ ਸੋਹਣੀ ਫਰੂਟਿੰਗ ਆਈ ਹੈ ਪਿਛਲੇ ਸਾਲ ਨਾਲੋਂ।
ਓਕੇ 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 ਓਕੇ। ਲਓ ਜੀ, ਕਿੰਨੇ ਏਰੀਏ ਦੇ ਵਿੱਚ ਲਾਇਆ ਹੋਇਆ, ਕਿੰਨੀ ਜ਼ਮੀਨ 'ਚ?
ਇਹ ਆਪਣਾ ਹੈਗਾ 1 ਏਕੜ ਤੋਂ ਉੱਤੇ ਦੀ ਜਗ੍ਹਾ ਹੈ ਜਿਹੜੀ ਹੁਣ ਆਪਾਂ ਨੇ ਸਾਰੀ ਕਵਰ ਕਰੀ ਆ।
ਕਾਫੀ ਚੀਜ਼ਾਂ ਲਾਈਆਂ ਮੈਂ ਸੁਣਿਆ ਤੁਸੀਂ ਹਨਾ।
ਹਾਂ, ਇਹਦੇ ਵਿੱਚ ਕਿੰਨੂ ਤੇ ਮਸੰਮੀ ਵੀ ਆ।
ਕੱਲਾ ਡਰੈਗਨ ਫਰੂਟ ਹੀ ਨਹੀਂਗਾ, ਡਰੈਗਨ ਫਰੂਟ ਦੇ ਨਾਲ ਨਾਲ ਤੇ ਉਹ ਰੈੱਡ ਵਾਲਾ ਵੀ ਲਾਇਆ ਤੁਸੀਂ?
ਆਹ ਰੈੱਡ ਵਾਲਾ ਅੱਜ ਤੁਹਾਨੂੰ ਦਿਖਾ ਦਿੰਦੇ ਆ ਰੈੱਡ ਵਾਲਾ।
ਆਹ ਰੈੱਡ ਵਾਲਾ ਵੀ ਆ, ਇਹਦੀ ਫਰੂਟਿੰਗ ਆਈ ਹੋਈ ਹੈ?
ਇਹਦੀ ਵੀ ਆਈ ਹੋਈ ਆ।
ਇਹਦੀ ਫਰੂਟਿੰਗ ਮੇਰੇ ਖਿਆਲ ਨਾਲ ਲਾਸਟ ਹੀ ਹੈ ਨਾ ਸਾਰੀ ਇਹ।
ਇਹ ਲਾਸਟ ਹੀ ਆ, ਹੁਣ ਇਹਦੀ ਤੜਾਈ ਚੱਲ ਰਹੀ ਹੈ 2 ਦਿਨ।
ਇਹ ਡਰੈਗਨ ਦੀ ਲਾਸਟ ਫਰੂਟਿੰਗ ਆ ਤੇ ਹੁਣ ਤੜਾਈ ਚੱਲ ਰਹੀ ਆ। ਤੇ ਫਿਰ ਸੇਲ ਕਰਦੇ ਹੋ ਅੱਗੇ?
ਹਾਂਜੀ ਹਾਂ, ਆਹ ਤੁਹਾਨੂੰ ਰੈੱਡ ਵਾਲਾ ਵੀ ਦਿਖਾ ਦਿੰਦਾ।
ਓਕੇ। ਤੇ ਅੱਗੇ ਲਾਉਣ ਲੂਣ ਦਾ ਕੀ ਸਮਾਂ ਵੀਰੇ ਇਹਦਾ?
ਇਹ ਗਾਹਾਂ ਫਰਵਰੀ ਦੇ ਵਿੱਚ ਲੱਗਣਗੇ, ਹੁਣ ਇਹਨਾਂ ਦੀ ਬੂਟਿਆਂ ਦੀ ਆਪਣੀ ਬੁਕਿੰਗ ਸਟਾਰਟ ਆ, ਜਿਨ੍ਹਾਂ ਨੇ ਲੈਣੇ ਆ ਲਾਉਣ ਵਾਸਤੇ।
ਓਕੇ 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 ਓਕੇ, ਬੁਕਿੰਗ ਲੱਗ ਜੂ, ਮਿਲ ਜੂਗੀ ਨਾ।
ਹਾਂਜੀ ਹਾਂ ਹਾਂ, ਬੁਕਿੰਗ ਹੋ ਜਾਊਗੀ ਤੇ ਗਾਹਾਂ ਫਰਵਰੀ ਦੇ ਵਿੱਚ ਮਾਰਚ 'ਚ ਮਿਲਣਗੇ ਰੈੱਡ ਵਾਲਾ।
ਲਓ ਜੀ, ਲਓ ਜੀ, ਚੈੱਕ ਕਰੋ।
ਇਹ ਸਾਰਾ ਰੈੱਡ ਵਾਲਾ, ਇਹਦਾ ਵੀ ਸਾਈਜ਼ ਪੂਰਾ ਬੜਾ।
ਆਹ ਦੇਖੋ, ਇਹ ਰੈੱਡ ਡਰੈਗਨ ਆ ਸਾਰਾ ਹਨਾ।
ਇਹ ਰੈੱਡ ਆ, ਸਾਰਾ ਇਹ ਰੈੱਡ
ਲਓ ਜੀ, ਜੇ ਕਿਸੇ ਨੇ ਬੂਟੇ ਵਗੈਰਾ ਲੈਣੇ ਆ ਬਾਈ ਹੋਰਾਂ ਤੋਂ, ਮਿਲਣਗੇ ਕਦੋਂ?
ਆਹ ਲੱਗਿਆ ਹੋਇਆ। ਇਹ ਮਿਲਣਗੇ ਜੇ ਹੁਣ ਤੁਸੀਂ ਬੁਕਿੰਗ ਕਰਾਓਗੇ ਤਾਂ ਤੁਹਾਨੂੰ ਮਿਲ ਜਾਣਗੇ।
ਹਜੇ ਤੁਹਾਡੇ ਕੋਲ ਬੂਟੇ ਤਿਆਰ ਨਹੀਂ ਹੋਏ?
ਨਹੀਂ, ਹਜੇ ਬੂਟੇ ਅਸੀਂ ਤਿਆਰ ਕਰ ਰਹੇ ਹਾਂ, ਜਿਹਨੂੰ ਚਾਹੀਦਾ ਬੁਕਿੰਗ 'ਤੇ ਬੂਟੇ ਤਿਆਰ ਕਰਦੇ ਹਾਂ ਨਾ ਅਸੀਂ, ਤੇ ਫਿਰ ਇਹ ਮਿਲਣਗੇ ਤੁਹਾਨੂੰ ਗਾਹਾਂ ਫਰਵਰੀ ਮਾਰਚ ਦੇ ਵਿੱਚ।
ਓਕੇ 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 ਓਕੇ। ਅੱਛਾ, ਮੌਕੇ ਤੇ ਨਹੀਂ ਕੋਈ ਹੈ ਨਾ?
ਨਹੀਂ, ਮੌਕੇ ਤੇ ਨਹੀਂ, ਕਿਉਂਕਿ ਲੱਗਣੇ ਇਹ ਮਾਰਚ ਅਪ੍ਰੈਲ ਦੇ ਵਿੱਚ ਜਾ ਕੇ ਨੇ ਹੁਣ।
ਠੀਕ ਹੈ ਠੀਕ ਹੈ, ਮੌਕੇ ਉਦੋਂ ਹੀ ਬੂਟੇ ਮਿਲਣਗੇ ਨਾ ਜਦੋਂ ਦਾ।
ਹਾਂਜੀ ਹਾਂ, ਉਹ ਵੀ ਜਿੱਦਾਂ ਨਾ ਬੰਦੇ ਨੇ ਬੁਕਿੰਗ ਕਰਾਈ ਹੋਊਗੀ ਉਸ ਹਿਸਾਬ ਨਾਲ ਬੂਟੇ ਤਿਆਰ ਕਰਾਂਗੇ ਆਪਾਂ।
ਲਓ ਜੀ, ਤੇ ਇਹ ਆਪਾਂ ਖੜੇ ਆ ਅਮਰਾਲਾ ਪਿੰਡ ਆ, ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ, ਤੇ ਨੇੜੇ ਆਪਣਾ ਖਮਾਣੋ ਪੈ ਜਾਂਦਾ, ਖਮਾਣੋ ਸ਼ਹਿਰ ਨੇੜੇ ਪੈ ਜਾਂਦਾ।
ਖਮਾਣੋ ਨੇੜੇ ਪੈ ਜਾਂਦਾ।
ਤੇ ਇਸ ਰੋਡ ਤੇ ਬਾਈ ਹੋਰਾਂ ਦਾ ਇਹ ਖੇਤਾਂ ਦੇ ਵਿੱਚ ਇਹਨਾਂ ਦਾ ਗੁੰਤਾਸ਼ ਡਰੈਗਨ ਫਾਰਮ ਦੇ ਨਾਮ ਤੇ ਹੈਗਾ। ਬਹੁਤ ਸੋਹਣਾ ਕੰਮ ਆ ਬਾਈ ਹੋਰਾਂ ਦਾ ਨਾ।
ਇਹਦਾ ਲਾਸਟ ਫਰੂਟਿੰਗ ਹੈ, ਥੋੜਾ ਜਿਹਾ ਹੁਣ ਤੁਸੀਂ ਥੋੜਾ ਲੇਟ ਹੋ ਗਏ, ਜੇ ਪਹਿਲਾਂ ਆਉਂਦੇ ਤਾਂ ਤੁਹਾਨੂੰ ਦਿਖਾਉਂਦੇ।
ਜੀ ਬਾਈ ਜੀ,
ਤੇ ਇਹਦੀ ਵੀ ਅਸੀਂ ਤੜਾਈ 2 ਤੋਂ 3 ਵਾਰੀ ਇਹਦੀ ਕਰ ਚੁੱਕੇ ਹਾਂ, ਜਿਹੜੀ ਲਾਸਟ ਫਰੂਟਿੰਗ ਉਹਦੀ ਵੀ।
ਕਰ ਚੁੱਕਾ, ਠੀਕ ਹੈ। ਲਓ ਜੀ।
ਥੋੜਾ ਜਿਹਾ ਇਹ ਪੱਕਣ 'ਚ ਹੁਣ ਟਾਈਮ ਲੈਂਦਾ ਨਾ ਠੰਡ ਕਰਕੇ।